इधर नहीं है, सीढ़ी के ऊपर।
ਸੋ ਬਿਲਕੁਲ ਮੈਂ ਹੈਗਾ ਜੀ ਸ਼੍ਰੀ ਸਵਾਮੀ ਪਰਮਾਨੰਦ ਟੈਂਪਲ ਦੇ ਬਾਹਰ, ਜਿੱਥੇ ਕਿ ਜੇਕਰ ਤੁਸੀਂ ਅੰਦਰ ਜਾਣਾ, ਅੰਦਰ ਸਿਰਫ ਤੁਸੀਂ ਧੋਤੀ ਲਾ ਕੇ ਜਾ ਸਕਦੇ ਆ। ਜਿੱਦਾਂ ਕਿ ਮੈਂ ਪਿਛਲੇ ਸਾਲ ਵੀ ਵਲੌਗ ਪਾਇਆ ਸੀ, ਬਟ ਲੋਕਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ। ਪਰ ਅੱਜ ਮੇਰੀ ਥੋੜ੍ਹੀ ਜਿਹੀ ਪੁਲਿਸ ਦੇ ਨਾਲ ਝਪਟ ਵੀ ਹੋਈ, ਪਰ ਝਪਟ ਤਾਂ ਹੋ ਗਈ, ਪਰ ਕੋਈ ਗੱਲ ਨਹੀਂ, ਝਪਟ ਹੋ ਗਈ ਤੇ ਕਿੱਡੀ ਕੁ ਗੱਲ ਹੈ ਕਿਤੇ, ਸਾਡਾ ਤਾਂ ਕੰਮ ਹੀ ਆ ਫਿਰ ਮਾੜਾ ਮੋਟਾ ਤੇ ਇੰਨਾ ਕੁ ਕਰਨਾ ਕਰਾਉਣਾ। ਸੋ ਮੇਰੇ ਕੋਲ ਮੈਨੂੰ ਮੈਡਮ ਜੀ ਆ ਕੇ ਕਹਿੰਦੀ ਇਹ ਜੀ ਤੁਸੀਂ ਇੱਥੇ ਵੀਡੀਓ ਨਹੀਂ ਬਣਾ ਸਕਦੇ, ਉਹ ਸੌਰੀ, ਤੁਸੀਂ ਕਟਾਰ ਪਾਈ ਆ, ਮੰਦਰ ਦੇ ਉੱਤੇ ਨਹੀਂ ਚੜ੍ਹ ਸਕਦਾ। ਮੈਂ ਕਿਹਾ ਸ਼ਿਵ ਜੀ ਨੇ ਤ੍ਰਿਸ਼ੂਲ ਫੜਿਆ ਹੈ, ਹਨੂਮਾਨ ਦੇ ਹੱਥ 'ਚ ਗਦਾ, ਕਾਲੀ ਮਾਤਾ ਨੇ ਦੋ ਕਿਰਪਾਨਾਂ ਪਾਈਆਂ ਵਾ, ਠੀਕ ਹੈ, ਤੇ ਪਰਸ਼ੂਰਾਮ ਜੀ ਨੇ ਗਦਾ ਫੜਿਆ ਵਾ, ਫਿਰ ਮੂਰਤੀਆਂ ਤੋਂ ਉਹ ਵੀ ਲਾਹ ਦਿਓ। ਇੱਕ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਮੂਰਤੀਆਂ ਤੋਂ ਉਹ ਵੀ ਲਾਹ ਦਿਓ। ਆਹ ਸਾਹਮਣੇ ਇੱਕ ਆਹ ਮੂਰਤੀ ਮੇਰੇ ਨਾਲ, ਉਹਨੇ ਵੀ ਗਦਾ ਫੜਿਆ ਵਾ, ਤੇ ਤੁਸੀਂ ਉਹ ਵੀ ਲਾਹ ਦਿਓ, ਉਹਨਾਂ ਨੂੰ ਕਿਉਂ ਨਹੀਂ ਅਵੋਇਡ ਕਰ ਰਹੇ? ਸੋ ਮੈਡਮ ਦੇ ਇੱਕ ਤੇ ਮੇਰੇ ਨਾਲ ਬਹੁਤ ਜ਼ਿਆਦਾ ਬਹਿਸ ਹੋਈ। ਸੋ ਬਹਿਸ ਹੋਣ ਦੇ ਨਾਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਸੋ ਜੇਕਰ ਤੁਸੀਂ ਅੰਦਰ ਜਾਣਾ ਤੇ ਇਹਦੇ ਅੰਦਰ ਤੁਸੀਂ ਧੋਤੀ ਲਾ ਕੇ ਜਾ ਸਕਦੇ ਆ। ਸੋ ਬਿਨਾਂ ਧੋਤੀ ਤੋਂ ਅਲਾਊਡ ਨਹੀਂ ਹੈਗਾ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ ਸਾਹਮਣੇ ਸ਼੍ਰੀ ਸਵਾਮੀ ਪਰਮਾਨੰਦ ਟੈਂਪਲ। ਸੋ ਟੈਂਪਲ ਦੇ ਬਿਲਕੁਲ ਬਾਹਰ ਇੱਧਰਲੇ ਪਾਸੇ ਤੁਸੀਂ ਆਪਣਾ ਆ ਜਾਂਦੀ ਆ, ਨਦੀ ਆ ਜਾਂਦੀ ਆ। ਦੂਜੇ ਪਾਸੇ ਜੇਕਰ ਤੁਸੀਂ ਇੱਥੋਂ ਆਉਣਾ ਵਾ ਤਾਂ ਤੁਸੀਂ ਟ੍ਰੇਨ ਤੋਂ ਟ੍ਰੇਨ ਲੈ ਕੇ ਆ ਸਕਦੇ ਆ, ਲੋਕਲ ਟ੍ਰੇਨ ਤੋਂ। ਉੱਥੋਂ 50 ਕੁ ਰੁਪਏ ਰੈਪੀਡੋ ਵੀ ਚੱਲਦੀ ਆ, ਰੈਪੀਡੋ ਤੋਂ ਤੁਸੀਂ ਆ ਸਕਦੇ ਆ। ਲੋਕਲ ਦੁਕਾਨਾਂ ਵਾ, ਲੋਕਲ ਦੁਕਾਨਾਂ ਤੋਂ ਜੇਕਰ ਤੁਸੀਂ ਕੁਝ ਵੀ ਧਾਰਮਿਕ ਚੀਜ਼ਾਂ ਜਾਂ ਹੋਰ ਕੁਝ ਬਾਏ ਕਰਨਾ ਵਾ ਤਾਂ ਤੁਸੀਂ ਬਾਏ ਕਰ ਸਕਦੇ ਹੋ। ਫੈਸਟੀਵਲ ਵਗੈਰਾ ਚੱਲਦੇ ਰਹਿੰਦੇ, ਬੀਬੀਆਂ ਵੀ ਜਿਹੜੀਆਂ ਆਪਣੀਆਂ ਡਰੈਸਾਂ ਦੇ ਉੱਤੋਂ ਧੋਤੀ ਲਾ ਕੇ ਅੰਦਰ ਜਾ ਸਕਦੀਆਂ ਵਾ। ਸੋ ਇਹਦਾ ਪੂਰਾ ਵਲੌਗ ਮੈਂ ਹੁਣ ਇਸ ਤਰ੍ਹਾਂ ਹੀ ਚੱਲਦੇ ਚੱਲਦੇ ਪਾ ਲੈਣਾ। ਸੋ ਇੱਧਰ ਜਿਹੜੀਆਂ ਦੁਕਾਨਾਂ ਵਾ ਬਾਹਰ, ਸੋ ਤੁਸੀਂ ਦੇਖ ਸਕਦੇ ਆ ਦੁਕਾਨਾਂ ਇਵੇਂ ਲੱਗਦੀਆਂ ਨੇ, ਦੁਕਾਨਾਂ ਤੁਸੀਂ ਇਵੇਂ ਛੰਨ, ਮਾਲਾ, ਸੋ ਅੱਗੇ ਜਿਹੜੇ ਹਾਥੀਆਂ ਦੇ ਜਾਂ ਘਰ ਵਾਸਤੇ ਡੈਕੋਰੇਸ਼ਨ। ਸੋ ਇੱਥੋਂ ਦਾ ਟ੍ਰੈਡੀਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ ਆਪਣਾ ਫੁੱਲ, ਜਿਹੜੇ ਕਿ ਫੁੱਲ ਲਾ ਲਿੱਤੇ ਜਾਂਦੇ ਆ। ਸੋ ਇੱਧਰ ਵੀ ਇੱਕ ਟੈਂਪਲ, ਸੋ ਇੱਧਰ ਸਾਹਮਣੇ ਮੂਰਤੀਆਂ ਦੇ ਨਾਲ ਫੋਟੋਆਂ ਜਿਵੇਂ ਲੋਕ ਖਿਚਾਉਂਦੇ ਨੇ। ਸੋ ਫਿਰ ਦੇਖ ਸਕਦੇ ਇਹ ਵੀ ਇੱਕ ਦੇਵਤਾ ਵਾ ਇੱਥੋਂ ਦਾ, ਜਿਹਦੀ ਮੂਰਤੀ ਜਿਹੜੀ ਉੱਤੇ, ਜਿਹਦੇ ਨਾਲ ਲੋਕ ਫੋਟੋਆਂ ਖਿਚਾ ਰਹੇ ਸਨ। ਸੋ ਬਿਲਕੁਲ ਉੱਧਰ ਅਰਜੁਨ ਦੀ, ਨਕੁਲ ਦੀ, ਸਹਿਦੇਵ ਦੀ, ਜਿਨ੍ਹਾਂ ਕਿ ਜਦੋਂ ਮਹਾਭਾਰਤ ਦੇ ਵਿੱਚ ਯਾਦਵਾਂ ਦੀ ਤੇ ਪਾਂਡਵਾਂ ਦੀ ਜੰਗ ਲੱਗੀ ਸੀ, ਸੋ ਉਹਨਾਂ ਦੇ ਵਿੱਚ ਮੁੱਖ ਰੋਲ ਨਿਭਾਉਣ ਵਾਲੇ। ਸੋ ਇਹਨੇ ਵੀ ਹੱਥ 'ਚ ਐਡਾ ਵੱਡਾ ਸਲੋਤਰ ਫੜਿਆ ਵਾ, ਇਹਨੂੰ ਕਿਉਂ ਨਹੀਂ ਥੱਲੇ ਲਾਹ ਦਿੰਦੇ ਨਕੁਲ ਨੂੰ, ਹਨਾ? ਉਧਰ ਸਹਿਦੇਵ ਨੇ ਐਡਾ ਵੱਡਾ ਗਧਾ ਫੜਿਆ। ਸੋ ਇਹਦੇ ਨਾਲ ਨਾਲ ਜਿਹੜੇ ਟੈਂਪਲ ਦੇ ਇੱਧਰ ਇੱਧਰ ਜਗ੍ਹਾ ਵਾ, ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਇੱਥੇ ਬਹੁਤ ਜ਼ਿਆਦਾ ਮਰਿਆਦਾ ਜਿਹੜੀ ਲੋਕਲ ਬੀਬੀਆਂ ਜਿਹੜੀਆਂ ਸਾੜੀਆਂ ਸੂੜੀਆਂ ਲਾ ਕੇ ਇਵੇਂ ਰਹਿੰਦੀਆਂ। ਸੋ ਚਲੋ ਚੱਲਦੇ ਹਾਂ, ਸ਼ਹਿਰ ਦੇ ਦਰਸ਼ਨ ਕਰਦੇ ਹਾਂ। ਸੋ ਬਿਲਕੁਲ ਇੱਧਰ ਮੰਦਿਰ ਦੇ ਅੰਦਰ ਐਂਟਰੀ ਨਹੀਂ ਹੈਗੀ। ਜੇਕਰ ਤੁਸੀਂ ਆਪਣੇ ਲਿਬਾਸ 'ਚੋਂ ਸਿਰਫ ਤੁਹਾਨੂੰ ਧੋਤੀ ਲਾਉਣੀ ਪਊਗੀ। ਕਈ ਚੱਲ ਵੀ ਜਾਂਦੇ ਨੇ, ਪਰ ਆਪਣਾ ਨਹੀਂ ਜ਼ਮੀਰ। ਸੋ ਇੱਧਰ ਆਪਾਂ ਦੇਖਦੇ ਹਾਂ ਦੁਕਾਨਾਂ ਲੱਗੀਆਂ, ਇੱਧਰੋਂ ਤੁਸੀਂ ਵਿਸ਼ਨੂੰ ਭਗਵਾਨ ਜੀ ਦੀ ਫੋਟੋ, ਸੋ ਮਾਤਾ ਜੀ ਦੀ, ਉਹਨਾਂ ਦੀ ਜੀ ਅੱਗੇ। ਹੁਣ ਇਹ ਚਲੋ ਇੱਥੇ ਤੱਤ ਜਿਹੜੇ ਪੱਖ ਨੇ, ਹਨਾ। ਸੋ ਇਹ ਬੱਚਾ ਜਿਵੇਂ ਇੱਥੇ ਲੱਗਾ ਵਾ। ਸੋ ਇੱਧਰ ਤੁਸੀਂ ਦੇਖ ਸਕਦੇ ਆ ਯਾਰ, ਆਹ ਦੇਖ, ਭਗਵਾਨ ਸ਼ਿਵ ਜੀ ਦੇ ਹੱਥ 'ਚ ਤ੍ਰਿਸ਼ੂਲ ਫੜਿਆ ਹੈ, ਉਧਰ ਵੀ ਉਹਨਾਂ ਨੇ ਕੋਈ ਬਰਛੀ ਵਾਂਗੂ ਫੜਿਆ ਵਾ।
ਸੋ ਇੰਨੇ ਯਾਰ ਯੋਧੇ ਹੋਏ ਨੇ ਤੇ ਇਹ ਕੁੜੀ ਅੱਜ ਨਪੁੰਸਕ ਹੋ ਚੁੱਕੇ ਨੇ ਇਹਨਾਂ ਗੱਲਾਂ ਤੋਂ ਹੀ। ਸ਼ਸਤਰ ਨਹੀਂ ਪਾਉਣਾ ਜੀ, ਇਹ ਨਹੀਂ ਕਰਨਾ, ਬੈ ਨਹੀਂ ਕਰਨਾ, ਹੱਲੇ ਵੀ ਕੁਝ ਗੱਲਾਂ ਚੱਲਦੀਆਂ। ਮੈਂ ਉਹਨਾਂ ਕਿਹਾ ਪੰਜਾਬ ਆ ਕੇ ਵਿਖਾਓ ਜਾਂ ਵਿਖਾਉਣਾ, ਚਲੋ ਆਪਾਂ ਕਿਹੜਾ ਇਹਨਾਂ ਨੂੰ ਕੁਝ ਕਹਿਣਾ ਵਾ ਜਾਂ ਕੋਈ ਗੱਲਬਾਤ ਕਰਨੀ ਆ। ਮੈਂ ਤੇ ਇੰਨਾ ਹੀ ਕਿਹਾ ਵੀ ਤੁਸੀਂ ਪੰਜਾਬ ਆਓ, ਅਸੀਂ ਦਿਖਾਉਂਦੇ ਹਾਂ ਤੁਹਾਨੂੰ ਵੀ ਅਸੀਂ ਕਿੱਦਾਂ ਤੁਹਾਡਾ ਗ੍ਰੈਂਡ welcome ਕਰਦੇ ਹਾਂ। ਪਰ ਤੁਸੀਂ ਲੋਕ ਜਿਹੜੇ ਹੱਲੇ ਵੀ ਨਹੀਂ ਸੁਧਰਦੇ, ਕੁਝ ਲੋਕ, ਚੰਦ ਲੋਕ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੈਗੀ ਇਸ ਚੀਜ਼ ਦੀ। ਸੋ ਬਾਕੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਸੋ ਇੱਧਰ ਵੀ ਦੇਵਤੇ ਦੀ ਮੂਰਤੀ।
ਹਾਂਜੀ, ਰਾਮ ਰਾਮ ਜੀ ਭਾਈਆਂ ਨੇ ਸਭੀ ਨੇ। ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਹੈਗੇ ਹਾਂ ਜੀ ਕੇਰਲਾ ਦੇ ਵਰਕਲਾ ਸ਼ਹਿਰ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। आज मैं आपके लिए लेके आया हूँ जी ब्रह्मा, विष्णु और शिव महाराज जी का एक अद्भुत और बहुत पुराना ही मंदिर। ਸੋ ਇੰਨੀ ਕੁ ਹਿੰਦੀ ਪ੍ਰਵਾਨ ਕਰਿਓ, ਜੇਕਰ ਹਿੰਦੀ 'ਚ ਵਲੌਗ ਚਾਹੀਦੇ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਿਲਕੁਲ ਆਪਾਂ ਐਂਟਰੀ ਕਰਦੇ ਹਾਂ। ਅਪਸਰਾਵਾਂ ਦੀਆਂ ਫੋਟੋਆਂ ਜਿਹੜੀਆਂ ਨੇ ਮੰਦਿਰ ਦੇ ਬਾਹਰ ਜਿਵੇਂ ਲੱਗੀਆਂ ਹੁੰਦੀਆਂ। ਸੋ ਐਂਟਰੀ ਕੁਝ ਇਸ ਤਰ੍ਹਾਂ ਦੀ ਆ। ਸੋ ਆਪਾਂ ਤੁਹਾਨੂੰ ਲੈ ਕੇ ਆਏ ਜੀ, ਆਹ ਦੇਖ ਸਕਦੇ ਹੋ ਤੁਸੀਂ ਜੰਡਾਂ ਦੇ ਨਾਲ ਜਿਹੜੀਆਂ ਡੋਲਾਂ ਜਿਹੜੀਆਂ ਬੰਨ੍ਹੀਆਂ ਹੋਈਆਂ, ਜਿਹੜੇ ਕਿ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੁੰਦੇ, ਸੋ ਇਸ ਜੰਡ ਦੇ ਨਾਲ ਵਰ ਮੰਗਦੇ ਨੇ। ਸੋ ਇਹ ਮੰਦਿਰ ਜਿਹੜਾ ਸਤਯੁਗ ਤੋਂ ਪਹਿਲਾਂ, ਜਿਵੇਂ BC ਲਾ ਲਓ ਜਾਂ ਦੁਆਪਰ ਲਾ ਲਓ, ਤ੍ਰੇਤਾ ਲਾ ਲਓ, ਉਸ ਯੁੱਗ ਦੇ ਜਿਹੜੇ ਪੁਰਾਣੇ ਜਿਹੜੇ ਵਿਸ਼ਨੂੰ ਦੇ ਮੰਦਿਰ ਜਿਹੜੇ ਬਣੇ ਹੋਏ ਨੇ। ਸੋ ਕ੍ਰਿਤੀਆਂ ਅੰਦਰ ਜਿਹੜੀ ਇਸ ਸਮੇਂ ਸੀ ਜਿਹੜੀ ਪ੍ਰਾਰਥਨਾ ਜਿਹੜੀ ਉਹ ਚੱਲ ਰਹੀ ਸੀ। ਸੋ ਤੁਸੀਂ ਦੇਖ ਸਕਦੇ ਆ, ਆਪਾਂ ਬਿਲਕੁਲ ਹੈਗੇ ਆਂ ਜੀ ਵਰਕਲਾ ਸ਼ਹਿਰ ਦੇ ਵਿੱਚ। ਆ ਮੇਰੇ ਨਾਲ ਤੁਸੀਂ ਜਿਹੜੀ ਦੀਵਾਰ ਦੇਖ ਰਹੇ ਹੋ, ਇਹਦੇ ਨਾਲ ਜਿੱਥੇ ਘਿਓ ਦੇ ਦੀਵੇ ਜਗਦੇ ਨੇ, ਜਿੰਨੇ ਵੀ 1 ਤੋਂ ਲੈ ਕੇ ਮੰਨ ਲਓ 10 ਲਾਈਨ ਜਿਹੜੀ ਬਣੀ ਹੋਈ ਆ, ਇਸ ਟਾਈਪ ਦੇ ਨਾਲ ਪੂਰੇ ਚੱਕਰਵਰਤੀ, ਭਾਵ ਵੀ ਪੂਰੇ ਪਰਕਰਮਾ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਜਿਨ੍ਹਾਂ ਦੇ ਵਿੱਚ ਦੀਵੇ ਜਗਦੇ ਨੇ, ਉਹ ਦੀਪਮਾਲਾ ਕਰਨ ਵਾਸਤੇ ਦੀਵੇ ਜਿਹੜੇ ਸ਼ਾਮ ਨੂੰ ਜਦੋਂ ਆਰਤੀ ਹੁੰਦੀ ਹੈ ਉਹਦੇ ਵਾਸਤੇ ਬਣੇ ਹੋਏ ਨੇ। ਸੋ ਲਗਭਗ ਇੱਥੇ 1000 ਜਿਹੜਾ ਦੀਵਾ ਬਲਦਾ। ਸੋ ਆਜੋ ਤੁਹਾਨੂੰ ਸ਼ੇਸ਼ਨਾਗ ਜੀ ਦੇ ਮੰਦਿਰ ਦੇ ਅੱਗੇ ਦਰਸ਼ਨ ਕਰਵਾ ਰਹੇ ਹਾਂ। ਸੋ ਇੱਥੇ ਜਿਹੜੀ ਸਦਾ ਹੀ 24 ਘੰਟੇ ਜੋਤ ਜਿਹੜੀ ਆ ਚੱਲਦੀ ਰਹਿੰਦੀ ਆ। ਨਾਗਰਾਜ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਆਪਾਂ ਵੀ ਇੱਥੇ ਨਮਸਕਾਰ ਕੀਤੀ ਆ। ਨਮਸਕਾਰ ਕਰਨ ਤੋਂ ਬਾਅਦ ਚਲੋ ਆਪਾਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ। ਸੋ ਸ਼ੇਸ਼ ਨਾਗ ਸਹੰਸ, ਵੀ ਜਿਹੜਾ ਸ਼ੇਸ਼ ਨਾਗ ਜਿਹੜਾ ਸਹੰਸ ਮਹਾਰਾਜ ਦੀ ਗੁਰਬਾਣੀ ਦਸਮ ਦੇ ਵਿੱਚ ਵੀ ਆਉਂਦਾ ਹੈ, ਜਿਹੜਾ ਅਕਾਲ ਪੁਰਖ ਦੇ ਜਿਹੜੇ ਇੰਨੇ ਨਾਮ ਜਪਦਾ, ਹਰ ਇੱਕ ਦਿਨ ਨਵਾਂ, ਹਰੇਕ ਦਿਨ ਨਵਾਂ ਜਿਹੜਾ ਨਾਮ ਹੈ ਜਪਦਾ। ਸੋ ਆਜੋ ਅੱਗੇ ਕ੍ਰਿਸ਼ਨ ਮਹਾਰਾਜ ਜੀ ਦਾ ਦਰਸ਼ਨ ਕਰਵਾਉਂਦੇ ਹਾਂ। ਸੋ ਸੋਨੇ ਦਾ ਜਿਹੜਾ ਪੱਤਰਾ ਤੁਸੀਂ ਇੱਥੇ ਲੱਗਾ ਦੇਖ ਸਕਦੇ ਆ। ਬਹੁਤ ਹੀ ਜ਼ਿਆਦਾ ਅਦਭੁਤ ਤੇ ਪੁਰਾਣਾ ਮੰਦਿਰ, ਜਿਸ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਸੋ ਜੇਕਰ ਤੁਸੀਂ ਵੀ ਇੱਥੇ ਕਦੀ ਆਓ ਤਾਂ ਇਹਨਾਂ ਚੀਜ਼ਾਂ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਐਸੀਆਂ ਅਦਭੁਤ ਤੇ ਪੁਰਾਤਨ ਜਗ੍ਹਾਵਾਂ ਦੇ ਦਰਸ਼ਨ ਕਰਨੇ ਵੀ ਕਿਸੇ ਦੇ ਕਰਮਾਂ ਵਾਲੇ ਦੇ ਵੱਸ ਹੁੰਦੇ ਨੇ। ਸੋ ਆਜੋ ਅੱਗੇ ਆਪਾਂ ਚੱਲਦੇ ਹਾਂ। ਸੋ ਥੋੜ੍ਹਾ ਜਿਹਾ ਅੱਗੇ ਵਧਦੇ ਹਾਂ, ਇੱਧਰਲੇ ਪਾਸੇ ਕ੍ਰਿਸ਼ਨ ਜੀ। ਸੋ ਕ੍ਰਿਸ਼ਨ ਜੀ ਜਿਹੜੇ ਸੀ ਉਹ 16 ਕਲਾ ਸੰਪੂਰਨ ਸੀ, ਹੈ ਨਾ? ਤੇ ਰਾਮ ਜੀ 12 ਕਲਾ ਸੰਪੂਰਨ ਸੀ ਤੇ ਵਾਹਿਗੁਰੂ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ, ਉਹ ਸਰਬ ਕਲਾ ਸੰਪੂਰਨ ਸੀ। ਤੇ ਧੰਨ ਕਲਗੀਧਰ ਮਹਾਰਾਜ ਜੀ ਵੀ ਸਰਬ ਕਲਾ ਸੰਪੂਰਨ ਸੀ, ਕਿਉਂਕਿ ਆਪਣੇ ਜਪ ਤਪ ਦੇ ਵਿੱਚ ਪੂਰਨ ਸੀ। ਸੋ ਅਗੰਮੀ ਖੇਡ ਸੀ ਉਹਨਾਂ ਦੀ, ਜਤੀ ਸਤੀ ਸੀ, ਜਤ ਸਤ ਧਰਿਆ ਸੀ ਪੂਰਾ। ਸੋ ਅੱਗੇ ਚੱਲਦੇ ਹਾਂ, ਅੱਗੇ ਦਰਸ਼ਨ ਕਰਦੇ ਹਾਂ ਭੈਰੋਂ ਜੀ ਦੇ। ਸੋ ਇੱਧਰ ਤੁਸੀਂ ਦੇਖ ਸਕਦੇ ਆ ਮੰਦਿਰ ਦੇ ਵਿੱਚ, ਸੋ ਜਿੱਧਰ ਵੀ ਤੁਸੀਂ ਜਾਓ ਉੱਧਰ ਹੀ ਜਿਹੜੀਆਂ ਦੀਪਮਾਲਾ, ਜਿਹੜੀ ਅਗਰਬੱਤੀ ਸ਼ਾਮ ਨੂੰ ਜਿਹੜੀ ਆ ਧੂਪ ਅਗਰਬੱਤੀ ਇਹਨਾਂ ਦੀ ਮੰਦਰਾਂ ਦੇ ਵਿੱਚ ਹੁੰਦੀ ਆ। ਸੋ ਫੈਸਟੀਵਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਮਨਾਇਆ ਜਾਊਗਾ। ਸੋ ਜਿਸ ਕਰਕੇ ਸਾਰੇ ਹੀ ਪਾਸਾਂ ਲਾਈਟਾਂ ਜਿਹੜੀਆਂ ਤਿਆਰ ਬਰ ਤਿਆਰ, ਤਾਂ ਵਿਸ਼ਾਲ ਜੋਤ ਜਿਹੜੀ ਹੈ ਇੱਥੇ ਸਦਾ ਹੀ ਜਗਦੀ ਰਹਿੰਦੀ ਆ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਕੇਰਲਾ ਦੇ ਵਰਕਲਾ ਸ਼ਹਿਰ ਦੇ ਵਿੱਚ ਵਿਸ਼ਨੂੰ ਭਗਵਾਨ ਜੀ ਦਾ, ਜਿਸ ਨੂੰ ਸ਼੍ਰੀ ਜਨਾਰਦਨ ਟੈਂਪਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਇਸ ਟੈਂਪਲ ਦੇ ਅੰਦਰ, ਮੰਦਿਰ ਦੇ ਅੰਦਰ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪ ਜੀ ਨੂੰ ਧੋਤੀ ਲਾਹੁਣੀ ਪਊਗੀ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਕਰ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਮੈਂ ਹਿੰਦੀ 'ਚ ਵੀ ਵਲੌਗ ਬਣਾਇਆ ਕਰਾਂ, ਤਾਂ ਤੁਸੀਂ ਕਮੈਂਟ ਤੇ ਜਾ ਕੇ ਵਿੱਚ ਹਿੰਦੀ ਮੈਂਸ਼ਨ ਕਰ ਦਿਓ। ਸੋ ਮੈਂ ਹਿੰਦੀ ਵਿੱਚ ਵੀ ਬਣਾਊਂਗਾ। ਤੇ ਤੁਸੀਂ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਵਿਸ਼ਨੂੰ ਭਗਵਾਨ ਜੀ ਦੇ ਮੰਦਿਰ ਦੇ। ਸੋ ਬੋਲਦਿਆਂ ਕੋਲੋਂ, ਰਸਨਾ ਕੋਲ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ। ਆਪ ਜੀ ਸਾਰੇ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਸੋ ਚਲੋ ਚੱਲਦੇ ਹਾਂ ਜੀ, ਵਧਦੇ ਹਾਂ ਇੱਕ ਅਗਲੇ ਵਲੌਗ ਦੇ ਵੱਲ। ਇਸ ਤਰ੍ਹਾਂ ਮੈਂ ਸਾਹਮਣੇ ਦੇਖ ਸਕਦੇ ਹਾਂ ਨੰਦੀ ਭਗਵਾਨ ਜੀ ਤੇ ਸ਼ਿਵ ਜੀ ਭਗਵਾਨ ਜੀ ਦੀ ਮੂਰਤੀ ਜਿਹੜੀ ਬਣੀ ਹੈ, ਜਿੱਥੇ ਮੈਂ ਪਿਛਲੀ ਦੀ ਫੋਟੋ ਪਾਈ ਸੀ, ਬੜੇ ਲੋਕਾਂ ਨੇ ਹਾਲਾ ਲਾਲਾ ਕਰਤੀ ਸੀ, ਪਰ ਆਪਾਂ ਨੰਦੀ ਜੀ ਦੇ ਕੰਨ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸੰਬੋਧਨ ਕੀਤਾ ਤੇ ਕਿਹਾ ਉਸ ਸ਼ਿਵ ਜੀ ਤੱਕ ਪਹੁੰਚਾ ਦਿਓ ਸਾਡੀ ਫਤਿਹ। ਸੋ ਹਾਜ਼ਰ ਹੁੰਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।